ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਅੱਜ ਆਪਾਂ ਇੱਕੀ ਜੂਨ ਦਾ ਇਤਿਹਾਸ ਪੜ੍ਹੀਏ, ਵਿਚਾਰੀਏ ਕਿ ਇੱਕੀ ਜੂਨ ਵਾਲੇ ਦਿਨ ਸਿੱਖ ਇਤਿਹਾਸ ਦੇ ਵਿੱਚ ਕਿਹੜੀ ਘਟਨਾ ਵਾਪਰੀ ਸੀ। ਤੇ ਗੁਰੂ ਪਿਆਰਿਓ, ਆਓ ਆਪਾਂ ਵਿਚਾਰਦੇ ਹਾਂ ਅੱਜ ਦਾ ਇਤਿਹਾਸ ਸਤਿਗੁਰੂ ਜੀ ਦੀ ਬਖਸ਼ਿਸ਼ ਦਾ ਸਦਕਾ। ਅੱਜ ਦਾ ਇਤਿਹਾਸ ਗਦਰੀ ਬਾਬਾ ਜਵਾਲਾ ਸਿੰਘ ਠੱਟੀਆਂ ਨਾਲ ਸੰਬੰਧ ਰੱਖਦਾ ਹੈ। ਹਾਂ, ਇਹ ਉਹੀ ਸੂਰਬੀਰ ਬਹਾਦਰ ਹੈ ਜਿਸ ਨੂੰ ਪਹਿਲੇ ਲਾਹੌਰ ਸਾਜ਼ਿਸ਼ ਕੇਸ ਵਿੱਚ ਜਦੋਂ ਉਮਰ ਕੈਦ ਸੁਣਾਈ ਗਈ ਸੀ ਤਾਂ ਕਿਹਾ ਸੀ ਕਿ ਮੈਂ ਕੈਦ ਨਹੀਂ, ਫਾਂਸੀ ਚਾਹੁੰਦਾ ਹਾਂ। ਆਪ ਉੱਨੀ ਸੌ ਪੰਜ ਵਿੱਚ ਚੀਨ ਦੇ ਰਸਤੇ ਕੈਲੀਫੋਰਨੀਆ ਪੁੱਜੇ। ਜ਼ਮੀਨ ਦਾ ਇੱਕ ਟੁਕੜਾ ਖਰੀਦ ਕੇ ਪ੍ਰਸਿੱਧ ਗਦਰੀ ਬਾਬਾ ਵਿਸਾਖਾ ਸਿੰਘ ਨਾਲ ਰਲ ਕੇ ਵਾਹੀ ਕਰਨੀ ਸ਼ੁਰੂ ਕਰ ਦਿੱਤੀ। ਬਾਅਦ ਵਿੱਚ ਆਪ ਇੰਡੀਅਨ ਐਸੋਸੀਏਸ਼ਨ ਕੈਲੀਫੋਰਨੀਆ ਦੇ ਪ੍ਰਧਾਨ ਚੁਣ ਲਏ ਗਏ। ਵਿਖਿਆਤ ਇਨਕਲਾਬੀ ਲਾਲਾ ਹਰਦਿਆਲ ਦਾ ਮੁਕੱਦਮਾ ਲੜਨ ਲਈ ਜਿਹੜੀ ਕਮੇਟੀ ਬਣਾਈ ਗਈ ਸੀ, ਉਸ ਕਮੇਟੀ ਦੇ ਵੀ ਸਕੱਤਰ ਸਨ। ਕਾਮਾਗਾਟਾ ਮਾਰੂ ਜਹਾਜ਼ ਦੀ ਘਟਨਾ ਨੇ ਬਾਬਾ ਜਵਾਲਾ ਸਿੰਘ ਦੇ ਮਨ ਤੇ ਬੜਾ ਅਸਰ ਕੀਤਾ। ਇੱਕੀ ਜੂਨ ਉੱਨੀ ਸੌ ਚੌਦਾਂ ਨੂੰ ਕਾਮਾਗਾਟਾ ਮਾਰੂ ਸਹਾਇਕ ਕਮੇਟੀ ਦੀ ਮੀਟਿੰਗ ਵੈਨਕੂਵਰ, ਕੈਨੇਡਾ ਵਿੱਚ ਹੋਈ। ਬਾਬਾ ਜੀ ਉਸ ਮੀਟਿੰਗ ਵਿੱਚ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। ਉਹ ਮੁਸਾਫਿਰਾਂ ਦਾ ਦੁੱਖ ਸੁਣ ਕੇ ਬੜੇ ਵਿਆਕੁਲ ਹੋਏ। ਬੜੀ ਸੋਚ ਪਿੱਛੋਂ ਜੋਸ਼ ਵਿੱਚ ਆ ਕੇ ਕਹਿਣ ਲੱਗੇ ਕਿ ਇਹਨਾਂ ਮੁਸਾਫਰਾਂ ਦਾ ਕਸੂਰ ਬਸ ਇੰਨਾ ਹੈ ਕਿ ਇਹ ਮਜ਼ਦੂਰੀ ਕਰਨ ਲਈ ਇੱਥੇ ਆ ਗਏ ਹਨ। ਅਫਸੋਸ ਕਿ ਮਨੁੱਖਤਾ ਕਿੰਨੀ ਗਿਰ ਚੁੱਕੀ ਹੈ। ਉਸੇ ਸ਼ਾਮ, ਭਾਵ ਅੱਜ ਦੇ ਦਿਨ ਇੱਕੀ ਜੂਨ ਉੱਨੀ ਸੌ ਚੌਦਾਂ ਨੂੰ ਗੁਰਦੁਆਰਾ ਸਾਹਿਬ ਵਿੱਚ ਜੋਸ਼ੀਲੀ ਤਕਰੀਰ ਕਰਦਿਆਂ ਕਿਹਾ ਕਿ ਬੇਸ਼ੱਕ ਦਸ ਵੀਹ ਪੰਜਾਬੀ ਵੀਰਾਂ ਦੀਆਂ ਜਾਨਾਂ ਚਲੀਆਂ ਜਾਣ, ਪਰ ਭੁੱਖ ਨਾਲ ਵਿਲਕ ਰਹੇ ਭਰਾਵਾਂ ਨੂੰ ਰਾਸ਼ਨ ਜ਼ਰੂਰ ਪਹੁੰਚਾਉਣਾ ਹੈ।
ਦਿਨ ਚੜ੍ਹਦਿਆਂ ਤੱਕ ਪੁਲਿਸ ਦੀਆਂ ਨਜ਼ਰਾਂ ਤੋਂ ਬਚ ਬਚਾ ਕੇ ਇੱਕ ਸੌ ਪੰਜਾਹ ਬੋਰੀ ਰਾਸ਼ਨ ਇਕੱਠਾ ਕੀਤਾ ਗਿਆ। ਇੱਕ ਅਗਨ ਬੋਟ ਵਾਲੇ ਨਾਲ ਗਿਣ ਮਿੱਥ ਕੇ ਰਾਤ ਦੇ ਹਨੇਰੇ ਵਿੱਚ ਜਾਨਾਂ ਖਤਰੇ ਵਿੱਚ ਪਾ ਕੇ ਰਾਸ਼ਨ ਜਹਾਜ਼ ਉੱਤੇ ਪਹੁੰਚਾ ਦਿੱਤਾ ਗਿਆ। ਤੇ ਇਹ ਘਟਨਾ ਸਾਨੂੰ ਗੁਰੂ ਪਿਆਰਿਓ ਯਾਦ ਦਵਾ ਦਿੰਦੀ ਹੈ ਸਾਕਾ ਪੰਜਾ ਸਾਹਿਬ ਦੀ, ਜਦੋਂ ਕਿ ਗੁਰੂ ਕੇ ਪਿਆਰਿਆਂ ਨੇ ਫੈਸਲਾ ਕੀਤਾ ਕਿ ਜਿਹੜੇ ਸਿੰਘਾਂ ਨੂੰ ਕੈਦ ਕਰਕੇ ਅੰਗਰੇਜ਼ ਸਰਕਾਰ ਰੇਲ ਗੱਡੀ ਦੇ ਵਿੱਚ ਲਿਜਾ ਰਹੀ ਹੈ, ਉਹਨਾਂ ਨੂੰ ਲੰਗਰ ਜ਼ਰੂਰ ਛਕਾਉਣਾ ਹੈ, ਉਹਦੇ ਵਾਸਤੇ ਚਾਹੇ ਸਾਨੂੰ ਸ਼ਹੀਦੀ ਹੀ ਪ੍ਰਾਪਤ ਕਰਨੀ ਪੈ ਜਾਵੇ। ਤੇ ਗੁਰੂ ਕੇ ਪਿਆਰਿਆਂ ਨੇ ਪੰਜਾ ਸਾਹਿਬ ਦੇ ਅਸਥਾਨ ਤੇ ਪਹਿਲੇ ਉਹਨਾਂ ਨੇ ਸਟੇਸ਼ਨ ਮਾਸਟਰ ਨੂੰ ਕਿਹਾ ਸੀ ਵੀ ਸਾਡੀ ਇੱਛਾ ਹੈ, ਅਸੀਂ ਸਿੰਘਾਂ ਨੂੰ ਲੰਗਰ ਛਕਾਉਣਾ ਚਾਹੁੰਦੇ ਹਾਂ। ਪਰ ਜਦੋਂ ਅੰਗਰੇਜ਼ ਅਫਸਰ ਨਾ ਮੰਨਿਆ ਤੇ ਗੁਰੂ ਕੇ ਸਿੰਘ ਰੇਲ ਦੀ ਪਟੜੀ ਦੇ ਉੱਤੇ ਬੈਠ ਗਏ ਤੇ ਦੋ ਗੁਰੂ ਕੇ ਸਿੰਘ ਸ਼ਹੀਦ ਹੋ ਗਏ। ਪਰ ਉਹਨਾਂ ਗੁਰੂ ਕੇ ਸਿੰਘਾਂ ਨੇ ਸੰਗਤਾਂ ਨੂੰ ਲੰਗਰ ਛਕਾਉਣ ਦੀ ਸੇਵਾ ਜ਼ਰੂਰ ਕੀਤੀ। ਐਸਾ ਹੀ ਸਾਧ ਸੰਗਤ ਜੀ ਇਹ ਜਿਹੜਾ ਸਾਕਾ ਹੈ, ਇਹ ਗੁਰੂ ਕੇ ਪਿਆਰਿਆਂ ਨੇ ਕੀਤਾ। ਤੇ ਭਾਰਤ ਮਾਂ ਦਾ ਇਹ ਸਪੂਤ ਜੋ ਦੇਸ਼ ਖਾਤਰ ਸਦਾ ਹੀ ਜੂਝਦਾ ਰਿਹਾ, ਨੌ ਮਈ ਉੱਨੀ ਸੌ ਅਠੱਤੀ ਨੂੰ ਸਦੀਵੀ ਵਿਛੋੜਾ ਦੇ ਗਿਆ। ਤੇ ਇਤਿਹਾਸ ਤੁਹਾਡੇ ਸਾਹਮਣੇ ਹੈ, ਤੁਸੀਂ ਪੜ੍ਹ ਵੇਖ ਸਕਦੇ ਹੋ ਵੀ ਕਿਸ ਤਰੀਕੇ ਦੇ ਨਾਲ ਗੁਰੂ ਕੇ ਪਿਆਰੇ ਦੇਸ਼ ਦੀ ਆਜ਼ਾਦੀ ਦੇ ਵਾਸਤੇ ਜੂਝਦੇ ਰਹੇ, ਸ਼ਹੀਦੀਆਂ ਪ੍ਰਾਪਤ ਕਰਦੇ ਰਹੇ, ਪਰ ਉਹਨਾਂ ਨੇ ਕਦੇ ਵੀ ਇਹੋ ਜਿਹੇ ਕੌਤਕ ਕਰਨ ਤੋਂ ਪਿੱਠ ਨਹੀਂ ਵਿਖਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।